ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹ ਹਰੇਕ ਹੀ ਮਾਂ-ਬਾਪ ਨੂੰ ਜ਼ਰੂਰ ਵੇਖਣੀ ਚਾਹੀਦੀ ਹੈ, ਕਿਉਂਕਿ ਇਹ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਤੁਸੀਂ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰ ਸਕਦੇ। ਤੁਹਾਡੇ ਬੱਚੇ ਕਿੱਥੇ ਜਾ ਰਹੇ ਨੇ, ਕਿੱਥੋਂ ਆ ਰਹੇ ਨੇ, ਉਹਨਾਂ ਦਾ ਡੇਲੀ ਦਾ ਵਿਵਹਾਰ ਕਿੱਦਾਂ ਦਾ ਚੱਲ ਰਿਹਾ ਹੈ, ਇਹ ਸਾਰਾ ਕੁਝ ਨਜ਼ਰ ਮਾਰਨਾ ਚਾਹੀਦਾ ਹੈ। ਕਿਉਂਕਿ ਅੱਜ ਦੀ ਜਿਹੜੀ ਘਟਨਾ ਹੈ, ਇਸ ਘਟਨਾ ਦੇ ਵਿੱਚ ਵੀ ਮਾਂ-ਪਿਓ ਨੇ ਜੇ ਸਹੀ ਸਮੇਂ ਤੇ ਆਪਣੇ ਬੱਚੇ ਨਾਲ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਉਹਨਾਂ ਦੇ ਬੱਚੇ ਨੂੰ ਇਹ ਦਿਨ ਨਾ ਦੇਖਣਾ ਪੈਂਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਚੰਡੀਗੜ੍ਹ ਦੇ ਸੈਕਟਰ 31 ਦੀ। ਦਿਨ ਸੀ 25 ਮਈ 2017 ਦਾ। ਇੱਕ 14 ਸਾਲ ਦਾ ਮੁੰਡਾ ਜਿਹਨੂੰ ਕਿਸੇ ਨੇ ਜ਼ਬਰਦਸਤੀ ਕੋਈ ਨਸ਼ੀਲੀ ਦਵਾਈ ਪਿਆ ਦਿੱਤੀ ਸੀ, ਜਿਸ ਨੂੰ ਪੀਣ ਦੇ ਨਾਲ ਇਸ ਮੁੰਡੇ ਦੀ ਹਾਲਤ ਵਿਗੜ ਜਾਂਦੀ ਹੈ। ਇਹਦੇ ਮਾਪਿਓ ਹੁਣ ਇਹਨੂੰ ਜਲਦੀ ਦੇ ਨਾਲ ਨਜ਼ਦੀਕ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ। ਜਦੋਂ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਡਾਕਟਰ ਇਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਬਿਲਕੁਲ ਸਹੀ ਸਮੇਂ ਤੇ ਆਏ ਹੋ, ਜੇਕਰ ਥੋੜ੍ਹੀ ਜਿਹੀ ਵੀ ਦੇਰੀ ਹੋ ਜਾਂਦੀ ਤਾਂ ਇਹਦੀ ਜਾਨ ਬਚਾਉਣੀ ਬਹੁਤ ਹੀ ਮੁਸ਼ਕਲ ਸੀ। ਜਦੋਂ ਇਹ ਗੱਲ ਉਹਦੇ ਮਾਪਿਓ ਸੁਣਦੇ ਨੇ ਤਾਂ ਉਹਨਾਂ ਦੇ ਦਿਲ ਨੂੰ ਥੋੜ੍ਹੀ ਰਾਹਤ ਮਿਲਦੀ ਹੈ। ਹੁਣ ਇਹਦੇ ਮਾਪਿਓ ਬਾਹਰ ਜਿਹੜਾ ਬੈਂਚ ਰੱਖਿਆ ਹੁੰਦਾ ਹੈ ਉਹਦੇ ਉੱਤੇ ਬੈਠਦੇ ਨੇ, ਇੰਤਜ਼ਾਰ ਕਰਦੇ ਨੇ ਕਿ ਉਹਨਾਂ ਦਾ ਕਦੋਂ ਮੁੰਡਾ ਹੋਸ਼ ਦੇ ਵਿੱਚ ਆਵੇ। ਇਹ ਸੋਚ ਹੀ ਰਹੇ ਹੁੰਦੇ ਨੇ ਕਿ ਆਖਿਰ ਇਹਨੂੰ ਦਵਾਈ ਕਿਹਨੇ ਪਿਲਾਈ ਸੀ ਜਾਂ ਫਿਰ ਇਹਨੇ ਖੁਦ ਪੀਤੀ ਸੀ ਤੇ ਕਿਉਂ ਪੀਤੀ ਸੀ। ਇੰਨੀ ਗੱਲ ਹਜੇ ਇਹ ਸੋਚ ਰਹੇ ਹੁੰਦੇ ਨੇ ਕਿ ਇਹ ਮੁੰਡੇ ਦੇ ਪਿਓ ਦੀ ਨਜ਼ਰ ਪੈਂਦੀ ਹੈ ਮੁੰਡੇ ਦੇ ਮੋਬਾਈਲ ਦੇ ਉੱਤੇ। ਇਹ ਸੋਚਦੇ ਨੇ ਕਿ ਸ਼ਾਇਦ ਮੋਬਾਈਲ ਨੂੰ ਦੇਖਿਆ ਜਾਵੇ ਤਾਂ ਸ਼ਾਇਦ ਕੋਈ ਇਹਦੇ ਵਿੱਚੋਂ ਇਹਨਾਂ ਨੂੰ ਕੋਈ ਚੀਜ਼ ਮਿਲ ਜਾਵੇ ਜਿਸ ਤੋਂ ਪਤਾ ਚੱਲ ਸਕੇ ਕਿ ਇਹਨਾਂ ਦੇ ਮੁੰਡੇ ਨੇ ਅਜਿਹਾ ਕਿਉਂ ਕੀਤਾ। ਮੁੰਡੇ ਦਾ ਪਿਤਾ ਫੋਨ ਨੂੰ ਚੱਕਦਾ ਹੈ ਤੇ ਇਹਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਗੈਲਰੀ ਨੂੰ ਦੇਖਦਾ ਹੈ। ਗੈਲਰੀ ਦੇ ਵਿੱਚ ਮੁੰਡੇ ਦੀਆਂ ਫੋਟੋਆਂ ਸਨ, ਇਹਦੇ ਪਰਿਵਾਰ ਦੇ ਨਾਲ ਪੁਰਾਣੀਆਂ ਯਾਦਾਂ ਸਨ ਜਿਹੜੀਆਂ ਇਹਨਾਂ ਨੇ ਇਕੱਠੀਆਂ ਬੈਠ ਕੇ ਫੋਟੋਆਂ ਖਿਚਵਾਈਆਂ ਹੋਈਆਂ ਸਨ। ਸਕੂਲ ਦੀਆਂ ਕੁਝ ਫੋਟੋਆਂ ਸਨ, ਯਾਰਾਂ ਦੋਸਤਾਂ ਦੀਆਂ ਖਿੱਚੀਆਂ ਹੋਈਆਂ ਕੁਝ ਫੋਟੋਆਂ ਸਨ, ਜਿਨ੍ਹਾਂ ਨੂੰ ਦੇਖ ਕੇ ਇਹ ਮੁੰਡੇ ਦਾ ਪਿਓ ਵੀ ਅੰਦਰੋਂ ਅੰਦਰੀ ਮੁਸਕਰਾ ਰਿਹਾ ਸੀ। ਹੁਣ ਇਸ ਤੋਂ ਬਾਅਦ ਇਹਦਾ ਪਿਓ ਇਸ ਮੁੰਡੇ ਦਾ WhatsApp ਉੱਤੇ ਨਜ਼ਰ ਮਾਰਦਾ ਹੈ। ਜਿਸ ਤਰ੍ਹਾਂ ਹੀ ਇਹ ਖੋਲ੍ਹਦਾ ਹੈ ਤਾਂ ਇਹ ਹੈਰਾਨ ਹੋ ਜਾਂਦਾ ਹੈ ਤੇ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਇਹਦੇ ਮੁੰਡੇ ਨੇ ਕਿਸੇ ਦੇ ਨਾਲ ਚੈਟਿੰਗ ਕੀਤੀ ਹੋਈ ਸੀ ਤੇ ਇਹ ਚੈਟਿੰਗ ਬਹੁਤ ਹੀ ਅਸ਼ਲੀਲ ਸ਼ਬਦਾਂ ਦੇ ਵਿੱਚ ਕੀਤੀ ਹੋਈ ਸੀ, ਜੋ ਸ਼ਾਇਦ ਇਹਨੂੰ ਨਹੀਂ ਕਰਨੀ ਚਾਹੀਦੀ ਸੀ। ਇਹ ਚੈਟਿੰਗ ਕਿਸੇ ਹੋਰ ਦੇ ਨਾਲ ਨਹੀਂ ਬਲਕਿ ਇਹਨੇ ਆਪਣੀ ਟਿਊਸ਼ਨ ਟੀਚਰ ਦੇ ਨਾਲ ਹੀ ਕੀਤੀ ਹੋਈ ਸੀ। ਇਹ ਚੈਟਿੰਗ ਦੇਖ ਕੇ ਪੜ੍ਹ ਕੇ ਪੂਰੀ ਤਰ੍ਹਾਂ ਇਹ ਪਰੇਸ਼ਾਨ ਹੋ ਜਾਂਦਾ ਹੈ ਕਿ ਆਖਿਰ ਉਹਦਾ ਮੁੰਡਾ ਕਿਸ ਰਾਹ ਤੇ ਤੁਰ ਪਿਆ ਸੀ। ਹੁਣ ਇਹ ਗੱਲ ਇਹ ਸੋਚਦਾ ਹੈ ਕਿ ਉਹਦਾ ਮੁੰਡਾ ਤੇ ਨਾਬਾਲਗ ਸੀ, ਪਰ ਜਿਹੜੀ ਟਿਊਸ਼ਨ ਟੀਚਰ ਸੀ ਉਹਨੂੰ ਕੁਝ ਸਮਝਣਾ ਚਾਹੀਦਾ ਸੀ। ਹੁਣ ਇਹਦਾ ਪਿਓ ਉਡੀਕ ਕਰਦਾ ਹੈ ਕਿ ਕਦੋਂ ਉਹਦਾ ਮੁੰਡਾ ਠੀਕ ਹੋਵੇ ਤੇ ਉਸ ਤੋਂ ਬਾਅਦ ਇਹ ਇਹਦੇ ਨਾਲ ਗੱਲ ਕਰਨ। ਕਈ ਘੰਟੇ ਬੀਤ ਜਾਂਦੇ ਨੇ ਤੇ ਆਖਿਰਕਾਰ ਇਹਦਾ ਮੁੰਡੇ ਨੂੰ ਹੋਸ਼ ਆ ਜਾਂਦੀ ਹੈ। ਹੁਣ ਇਹਦਾ ਪਿਤਾ ਰੋਂਦਾ ਹੋਇਆ ਇਹਦੇ ਕੋਲ ਜਾਂਦਾ ਹੈ ਤੇ ਆਪਣੇ ਮੁੰਡੇ ਨੂੰ ਪੁੱਛਦਾ ਹੈ ਕਿ ਤੂੰ ਬੇਟਾ ਠੀਕ ਹੈ? ਮੁੰਡਾ ਹੁਣ ਕਹਿੰਦਾ ਹੈ ਕਿ ਹਾਂ ਪਾਪਾ, ਮੈਂ ਠੀਕ ਹਾਂ। ਹੁਣ ਇਹ ਮੁੰਡੇ ਦਾ ਪਿਓ ਮੁੰਡੇ ਨੂੰ ਪੁੱਛਦਾ ਹੈ, ਬੇਟਾ ਤੂੰ ਇੱਦਾਂ ਕਿਉਂ ਕੀਤਾ?
ਕਿਹੜੀ ਗੱਲ ਸੀ ਤੈਨੂੰ ਪਰੇਸ਼ਾਨ ਕਰ ਰਹੀ? ਜੇਕਰ ਕੋਈ ਗੱਲ ਤੈਨੂੰ ਪਰੇਸ਼ਾਨ ਕਰ ਰਹੀ ਸੀ ਤਾਂ ਤੂੰ ਸਾਡੇ ਨਾਲ ਗੱਲ ਕਰਦਾ। ਕੀ ਤੈਨੂੰ ਉਹ ਮੈਡਮ ਪਰੇਸ਼ਾਨ ਕਰਦੀ ਸੀ, ਤੰਗ ਕਰਦੀ ਸੀ? ਜਿਸ ਤਰ੍ਹਾਂ ਇਹ ਗੱਲ ਆਪਣੇ ਪਿਓ ਦੇ ਮੂੰਹੋਂ ਉਹ ਮੁੰਡਾ ਸੁਣਦਾ ਹੈ ਤਾਂ ਮੁੰਡਾ ਰੋਣਾ ਸ਼ੁਰੂ ਕਰ ਦਿੰਦਾ ਹੈ। ਉਹ ਮੁੰਡਾ ਉਸ ਚੈਟਿੰਗ ਤੋਂ ਪਰੇਸ਼ਾਨ ਸੀ, ਉਹ ਮੁੰਡਾ ਆਪਣੀ ਸਕੂਲ ਟੀਚਰ ਮੈਡਮ ਤੋਂ ਪਰੇਸ਼ਾਨ ਸੀ। ਇਹ ਮੁੰਡਾ ਦੱਸਦਾ ਹੈ ਕਿ ਉਹਨੇ ਸੰਨ 2017 ਦੇ ਵਿੱਚ ਇਸ ਮੈਡਮ ਦੇ ਕੋਲ ਟਿਊਸ਼ਨ ਪੜ੍ਹਨਾ ਸ਼ੁਰੂ ਕੀਤਾ ਸੀ। ਇਹ ਮੁੰਡਾ ਖੁਦ ਵੀ ਉਸੇ ਮੈਡਮ ਕੋਲੋਂ ਟਿਊਸ਼ਨ ਪੜ੍ਹਦਾ ਸੀ ਤੇ ਇਹਦੀ ਭੈਣ ਛੋਟੀ ਵੀ ਉਸ ਮੈਡਮ ਕੋਲੋਂ ਹੀ ਟਿਊਸ਼ਨ ਪੜ੍ਹਦੀ ਸੀ। ਪਰ ਇਸ ਟਿਊਸ਼ਨ ਟਾਈਮ ਦੇ ਵਿੱਚ ਇੱਕ ਦਿਨ ਇਹ ਮੁੰਡਾ ਆਪਣੀ ਮੈਡਮ ਨੂੰ ਕੁਝ ਅਜਿਹੀਆਂ ਨਜ਼ਰਾਂ ਦੇ ਨਾਲ ਵੇਖ ਲੈਂਦਾ ਹੈ ਕਿ ਜਿਸ ਤੋਂ ਬਾਅਦ ਇਹਦੀ ਮੈਡਮ ਦੇ ਮਨ ਦੇ ਵਿੱਚ ਇਹੋ ਜਿਹਾ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ ਜੋ ਸ਼ਾਇਦ ਨਹੀਂ ਆਉਣੇ ਚਾਹੀਦੇ ਸਨ। ਇਹ ਹੁਣ ਆਪਣੇ ਹੀ ਸਟੂਡੈਂਟ ਦੇ ਨਾਲ ਇਹੋ ਜਿਹਾ ਗੰਦਾ ਕੰਮ ਕਰਨ ਦੇ ਲਈ ਵੀ ਤਿਆਰ ਹੋ ਗਈ ਸੀ। ਉਹਦੇ ਨਾਲ ਹੁਣ ਅਸ਼ਲੀਲ ਹਰਕਤਾਂ ਕਰਨੀਆਂ ਇਸ ਮੈਡਮ ਦੇ ਲਈ ਆਮ ਹੋ ਗਿਆ ਸੀ। ਇਹ ਮੈਡਮ ਦੇ ਉੱਤੇ ਹੁਣ ਇਸ ਮੁੰਡੇ ਦਾ ਇੰਨਾ ਪਾਗਲਪਨ ਸਵਾਰ ਹੋ ਚੁੱਕਿਆ ਸੀ ਕਿ ਹਰ ਰੋਜ਼ ਇਹਦੇ ਨਾਲ ਹਮ ਬਿਸਤਰ ਹੁੰਦੀ ਸੀ। ਇਹੋ ਜਿਹਾ ਕੋਈ ਵੀ ਦਿਨ ਨਹੀਂ ਹੋਵੇਗਾ ਜਿਸ ਦਿਨ ਇਸ ਮੁੰਡੇ ਨੂੰ ਇਹਨੇ ਟਿਊਸ਼ਨ ਤੇ ਨਹੀਂ ਬੁਲਾਇਆ ਹੋਵੇਗਾ ਤੇ ਇਹਦੇ ਨਾਲ ਇਹਨੇ ਸਬੰਧ ਨਹੀਂ ਬਣਾਏ ਹੋਣਗੇ। ਕਈ ਦਿਨਾਂ ਤੱਕ ਸਭ ਕੁਝ ਇਸ ਤਰ੍ਹਾਂ ਹੀ ਚੱਲਦਾ ਪਿਆ ਸੀ, ਪਰ ਕੁਝ ਦਿਨਾਂ ਬਾਅਦ ਇਹ ਮੁੰਡੇ ਦੀ ਜਿਹੜੀ ਛੋਟੀ ਭੈਣ ਸੀ, ਇਹਨੂੰ ਸ਼ੱਕ ਹੁੰਦਾ ਹੈ ਕਿ ਮੈਂ ਇਕੱਲੀ ਇੱਥੇ ਟਿਊਸ਼ਨ ਤੇ ਬੈਠੀ ਰਹਿੰਦੀ ਹਾਂ ਤੇ ਜਿਹੜਾ ਇਹਦਾ ਭਰਾ ਹੈ ਤੇ ਮੈਡਮ ਹੈ, ਦੋਨੇ ਜਾਣੇ ਕਮਰੇ ਦੇ ਵਿੱਚ ਅੰਦਰ ਚਲੇ ਜਾਂਦੇ ਨੇ। ਉਹ ਦੇਖਦੀ ਸੀ ਕਿ ਕਈ ਘੰਟਿਆਂ ਬਾਅਦ ਇਹ ਵਾਪਸ ਕਮਰੇ ਦੇ ਅੰਦਰੋਂ ਨਿਕਲਦੇ ਸਨ। ਹੁਣ ਮੈਡਮ ਨੂੰ ਵੀ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ ਕਿ ਇਹ ਜਿਹੜੀ ਛੋਟੀ ਕੁੜੀ ਹੈ, ਇਹ ਇਹਨਾਂ ਤੇ ਨਜ਼ਰ ਰੱਖਣ ਲੱਗ ਪਈ ਹੈ। ਮੈਡਮ ਹੁਣ ਇੱਕ ਚਾਲ ਖੇਡਦੀ ਹੈ, ਇਸ ਕੁੜੀ ਨੂੰ ਕਿਸੇ ਬਹਾਨੇ ਦੇ ਜ਼ਰੀਏ ਇਹ ਟਿਊਸ਼ਨ ਤੋਂ ਹਟਾ ਦਿੰਦੀ ਹੈ। ਹੁਣ ਤੱਕ ਇਹ ਮੁੰਡਾ ਇਸ ਮੈਡਮ ਦੇ ਜਾਲ ਦੇ ਵਿੱਚ ਪੂਰੀ ਤਰ੍ਹਾਂ ਫਸ ਚੁੱਕਿਆ ਸੀ। ਇਹਦੀ ਮੈਡਮ ਦੇ ਕੋਲ ਇਹਦੀਆਂ ਕਈ ਅਸ਼ਲੀਲ ਫੋਟੋਆਂ ਸਨ, ਕਈ ਤਰ੍ਹਾਂ ਦੀ ਚੈਟਿੰਗ ਵੀ ਸੀ ਤੇ ਇਹਦੀਆਂ ਉਹਨੇ ਵੀਡੀਓ ਵੀ ਬਣਾ ਚੁੱਕੀ ਸੀ। ਇਹ ਮੈਡਮ ਹੁਣ ਇਸ ਬੱਚੇ ਨੂੰ ਬਲੈਕਮੇਲ ਕਰਦੀ ਸੀ ਕਿ ਜੇਕਰ ਮੈਨੂੰ ਤੂੰ ਮਨਾ ਕੀਤਾ ਜਾਂ ਫਿਰ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੇਰੀ ਇਹ ਵੀਡੀਓ ਮੈਂ ਸੋਸ਼ਲ ਮੀਡੀਆ ਦੇ ਉੱਤੇ ਪਾ ਦੇਵਾਂਗੀ ਤੇ ਵਾਇਰਲ ਕਰ ਦੇਵਾਂਗੀ, ਜਿਸ ਤੋਂ ਬਾਅਦ ਤੇਰੀ ਵੀ ਬਦਨਾਮੀ ਹੋਵੇਗੀ ਤੇ ਤੇਰੇ ਮਾਪਿਓ ਦੀ ਵੀ ਬਦਨਾਮੀ ਹੋਵੇਗੀ। ਇਹਨਾਂ ਵੀਡੀਓ ਤੇ ਇਹਨਾਂ ਫੋਟੋਆਂ ਦਾ ਸਹਾਰਾ ਲੈ ਕੇ ਇਸ ਮੈਡਮ ਨੇ ਇਹ ਮੁੰਡੇ ਦੇ ਨਾਲ ਕਈ ਮਹੀਨੇ ਤੱਕ ਇਹਦਾ ਸਰੀਰਕ ਸ਼ੋਸ਼ਣ ਕਰਦੀ ਰਹੀ। ਇਹ ਮੁੰਡਾ ਨਾ ਤੇ ਇਹਦੀ ਪੜ੍ਹਾਈ ਦੇ ਵਿੱਚ ਮਨ ਲੱਗ ਰਿਹਾ ਸੀ ਤੇ ਨਾ ਹੀ ਖੇਡਾਂ ਦੇ ਵਿੱਚ ਮਨ ਲੱਗ ਰਿਹਾ ਸੀ। ਸਿਰਫ ਚੁੱਪਚਾਪ ਇਹ ਰਹਿੰਦਾ ਸੀ। ਘਰ ਵਾਲਿਆਂ ਨੇ ਕਈ ਵਾਰੀ ਇਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਨਹੀਂ ਇਹ ਦੱਸ ਰਿਹਾ ਸੀ। ਹੁਣ ਇਸ ਬੱਚੇ ਦਾ ਰਿਜ਼ਲਟ ਵੀ ਆਉਂਦਾ ਹੈ ਤੇ ਸਿਰਫ ਇਹਦੇ ਪਾਸ ਮਾਰਕਸ ਤੱਕ ਹੀ ਨੰਬਰ ਆਉਂਦੇ ਨੇ। ਹੁਣ ਇਹ ਬੱਚਾ ਇੰਨਾ ਪਰੇਸ਼ਾਨ ਹੋ ਚੁੱਕਿਆ ਸੀ ਕਿ ਇਹ ਆਪਣੇ ਆਪ ਨੂੰ ਟਿਊਸ਼ਨ ਤੇ ਇਹਨੇ ਜਾਣਾ ਬੰਦ ਕਰ ਦਿੱਤਾ ਸੀ। ਜਦੋਂ ਇਹ ਟਿਊਸ਼ਨ ਛੱਡ ਦਿੰਦਾ ਹੈ ਤਾਂ ਇਹਦੀ ਟਿਊਸ਼ਨ ਮੈਡਮ ਘਰ ਦੇ ਵਿੱਚ ਆਉਂਦੀ ਹੈ ਤੇ ਇਹਦੇ ਮਾਪਿਓ ਦੇ ਸਾਹਮਣੇ ਇਸ ਮੁੰਡੇ ਨੂੰ ਪਿਆਰ ਦੇ ਨਾਲ ਲੈ ਕੇ ਇਹਨੂੰ ਵਾਪਸ ਚਲੀ ਜਾਂਦੀ ਹੈ। ਇਸ ਬੱਚੇ ਦੇ ਮਾਪਿਓ ਨੂੰ ਬਿਲਕੁਲ ਵੀ ਖਬਰ ਨਹੀਂ ਸੀ ਕਿ ਉਹਨਾਂ ਦੇ ਬੱਚੇ ਦੇ ਨਾਲ ਇੰਨਾ ਕੁਝ ਗਲਤ ਹੋ ਰਿਹਾ ਸੀ।
ਇਸ ਮੈਡਮ ਨੇ ਬੱਚੇ ਨੂੰ ਪੜ੍ਹਾਉਣਾ ਤੇ ਨਹੀਂ ਸੀ, ਬਲਕਿ ਉਹਨੇ ਇਹਦੇ ਨਾਲ ਫਿਰ ਤੋਂ ਉਹੀ ਕੰਮ ਕਰਨਾ ਸੀ। ਹੁਣ ਇਹ ਮੈਡਮ ਉਸੇ ਬੱਚੇ ਦੇ ਘਰ ਵਾਲਿਆਂ ਦੇ ਨਾਲ ਲੜ ਝਗੜ ਕੇ ਉਹਨੂੰ ਆਪਣੇ ਘਰ ਲੈ ਤੇ ਆਉਂਦੀ ਹੈ ਤੇ ਉਹਦੇ ਨਾਲ ਫਿਰ ਤੋਂ ਉਹੀ ਕੰਮ ਕਰਨ ਲੱਗਦੀ ਹੈ। ਜਦੋਂ ਬੱਚਾ ਇਹਨੂੰ ਮਨਾ ਕਰਦਾ ਹੈ ਕਿ ਉਹ ਇਹੋ ਜਿਹਾ ਗਲਤ ਕੰਮ ਨਹੀਂ ਕਰੇਗਾ, ਤਾਂ ਇਹ ਕੀ ਕਰਦੀ ਹੈ ਕਿ ਉਹਨੂੰ ਕੋਈ ਜ਼ਹਿਰੀਲੀ ਦਵਾਈ ਖਾਣ ਨੂੰ ਦੇ ਦਿੰਦੀ ਹੈ। ਜਦੋਂ ਇਹ ਮੁੰਡਾ ਦਵਾਈ ਖਾ ਲੈਂਦਾ ਹੈ ਤਾਂ ਘਰ ਪਹੁੰਚਦਾ ਹੈ ਤਾਂ ਇਹਦੇ ਮੂੰਹ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇਹਦੇ ਘਰ ਦੇ ਡਰ ਜਾਂਦੇ ਨੇ, ਸਿੱਧਾ ਹਸਪੀਟਲ ਦੇ ਵਿੱਚ ਇਹਨੂੰ ਲੈ ਕੇ ਜਾਂਦੇ ਨੇ। ਜਦੋਂ ਇਹ ਹਸਪੀਟਲ ਦੇ ਵਿੱਚ ਜਾ ਕੇ ਬੱਚਾ ਆਪਣੇ ਮਾਂ-ਬਾਪ ਨੂੰ ਪੂਰੀ ਕਹਾਣੀ ਦੱਸਦਾ ਹੈ ਤਾਂ ਇਹਦਾ ਮਾਂ-ਬਾਪ ਰੋ ਰੋ ਕੇ ਇਹਨਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਇਹਦੇ ਮਾਂ-ਪਿਓ ਨੇ ਹੁਣ ਸਿੱਧਾ ਹੀ 31 ਸੈਕਟਰ ਦੇ ਪੁਲਿਸ ਥਾਣੇ ਦੇ ਵਿੱਚ ਇਹ ਜਾਂਦੇ ਨੇ ਤੇ ਇਸ ਮਾਮਲੇ ਸੰਬੰਧੀ ਉਹ ਰਿਪੋਰਟ ਦਰਜ ਕਰਵਾਉਂਦੇ ਨੇ। ਹੁਣ ਪੁਲਿਸ ਨੇ ਇਹਨਾਂ ਦੀ ਕੰਪਲੇਂਟ ਲਿਖੀ ਤੇ ਤੁਰੰਤ ਹੀ ਐਕਸ਼ਨ ਲਿਆ ਤੇ ਇਸ ਔਰਤ ਟੀਚਰ ਨੂੰ ਗ੍ਰਿਫਤਾਰ ਕਰ ਲਿਆ, ਇਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹੁਣ ਸੰਨ 2018 ਵੀ ਨਿਕਲਦੀ ਹੈ, 2019 ਵੀ ਨਿਕਲ ਜਾਂਦੀ ਹੈ ਤੇ 2021 ਦੇ ਵਿੱਚ ਜਾ ਕੇ ਇਸ ਕੇਸ ਨੂੰ ਲਗਭਗ 3 ਸਾਲ ਬੀਤ ਚੁੱਕੇ ਸਨ ਤੇ ਇਸ ਕੇਸ ਨੂੰ ਹੁਣ ਫਾਸਟ ਟਰੈਕ ਤੇ ਚਲਾਇਆ ਜਾਂਦਾ ਹੈ ਤੇ ਲਗਾਤਾਰ ਇਸ ਕੇਸ ਦੇ ਵਿੱਚ ਤਰੀਕਾਂ ਤੇ ਤਰੀਕਾਂ ਪੈ ਰਹੀਆਂ ਸਨ। ਇਸ ਕੇਸ ਦੀ ਸੁਣਵਾਈ ਕਰ ਰਹੀ ਸੀ AD ਸਵਾਤੀ ਸਹਿਗਲ। ਇਹਨਾਂ ਨੇ ਕਿਹਾ ਕਿ ਗੁਰੂ ਦਾ ਦਰਜਾ ਇੱਕ ਭਗਵਾਨ ਦੇ ਦਰਜੇ ਦੇ ਨਾਲੋਂ ਵੱਧ ਕੇ ਹੁੰਦਾ ਹੈ, ਪਰ ਤੂੰ ਆਪਣੇ ਦਰਜੇ ਦਾ ਗਲਤ ਫਾਇਦਾ ਲਿਆ, ਉਸ ਬੱਚੇ ਦੇ ਨਾਲ ਇੰਨਾ ਗੰਦਾ ਕੰਮ ਕੀਤਾ ਜੋ ਸ਼ਾਇਦ ਕਦੀ ਵੀ ਮਾਫ ਕਰਨ ਦੇ ਲਾਇਕ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਸੀ, ਪਰ ਕਾਨੂੰਨ ਦੇ ਹਿਸਾਬ ਦੇ ਨਾਲ ਜੋ ਧਾਰਾਵਾਂ ਲੱਗੀਆਂ ਨੇ ਉਸ ਦੇ ਹਿਸਾਬ ਦੇ ਨਾਲ ਇਸ ਟੀਚਰ ਨੂੰ 10 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਉਸ ਟੀਚਰ ਦੀ ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਕੱਟੀ ਜਾਣੀ ਸੀ। ਇਸ ਸੱਚੀ ਘਟਨਾ ਤੋਂ ਇੱਕ ਸਿੱਖਿਆ ਤਾਂ ਇਹ ਵੀ ਮਿਲਦੀ ਕਿ ਮਾਂ-ਪਿਓ ਨੂੰ ਆਪਣੇ ਬੱਚਿਆਂ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ। ਜੇਕਰ ਉਹਨਾਂ ਨੂੰ ਕੁਝ ਵੀ ਸ਼ੱਕ ਪੈਂਦਾ ਹੈ ਉਹਨਾਂ ਦੇ ਬੱਚੇ ਦੇ ਨਾਲ ਗਲਤ ਹੋ ਰਿਹਾ ਹੈ, ਤਾਂ ਉਹਨਾਂ ਨੂੰ ਇੱਕ ਦੋਸਤ ਦੀ ਤਰ੍ਹਾਂ ਉਹਦੇ ਨਾਲ ਗੱਲ ਕਰਨੀ ਚਾਹੀਦੀ ਹੈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ।